ਜਦੋਂ ਮੈਂ ਕੈਂਡੀਡੇਟ ਇੱਕ ਸਾਈਡ ਤੇ ਕਰਤੇ ਕਿ ਲੈ ਜਾਓ, ਤਾਂ ਉਹ ਗੱਡੀਆਂ 'ਚ ਬਹਿ ਗਏ। ਮੈਂ ਗੱਡੀ ਦੇ ਅੱਗੇ ਹੋ ਕੇ ਗੱਡੀ ਰੋਕੀ। ਮੈਂ ਕਿਹਾ, ਐਸਪੀ ਸਾਹਿਬ, ਇਹ ਡੀਐਸਪੀ ਸਾਡੇ ਬੰਦੇ ਮਰਾਉਣਾ ਚਾਹੁੰਦਾ ਹੈ। ਸਾਨੂੰ ਸਿਟੀ ਐਸਐਚਓ ਕਹਿੰਦਾ ਕਿ ਚਲੋ ਆਪਾਂ ਚੱਲੀਏ ਤੇ ਇਕੱਲੇ ਦੂਜੇ ਹੀ ਅੰਦਰ ਜਾਣਗੇ। ਔਰ ਉਹਨਾਂ ਨੇ ਸਾਡੇ ਤੇ ਪਥਰਾਅ ਵੀ ਕੀਤਾ, ਗੋਲੀ ਵੀ ਚਲਾਈ ਔਰ ਭੀੜ ਦੇ ਵਿੱਚ ਜਿਹੜਾ ਸੀ ਕਿ ਮੇਰੇ ਤੇ ਜਿਹੜਾ ਕਿ ਉਹ ਗੁਰਪ੍ਰੀਤ ਸਿੰਘ ਨੇ ਜਿਹੜਾ ਕਿ ਉਹ ਵਾਰ ਵੀ ਕੀਤਾ। ਗੈਂਗਸਟਰ ਜਿਨ੍ਹਾਂ ਤੇ ਪਰਚੇ ਨੇ, ਜਿਨ੍ਹਾਂ ਨੂੰ ਪੁਲਿਸ ਚਾਵਾਂ ਪਿਆਉਂਦੀ ਏ, ਉਹ ਲੋਕ ਸੀਗੇ, ਆਮ ਆਦਮੀ ਪਾਰਟੀ ਦੇ ਸੀਗੇ। ਐਸਐਸਪੀ ਦੇ ਧਿਆਨ 'ਚ ਵੀ ਲਿਆਂਦਾ ਕਿ ਇਹ ਜਿਹੜਾ ਕਿ ਡੀਐਸਪੀ ਕਹਿ ਰਿਹਾ ਕਿ ਪੀਸਫੁਲ ਚੱਲ ਰਿਹਾ, ਪੀਸਫੁਲ ਕੁਛ ਨਹੀਂ ਹੈ, ਕਿਉਂਕਿ ਮੇਰੇ ਪਹਿਲਾਂ ਵਰਕਰ ਦੀ ਗੱਡੀ ਭੰਨੀ ਗਈ। ਫਿਰ ਇਹ ਹੈ ਕਿ ਬਾਜ਼ਾਰ ਦੇ ਵਿੱਚ ਜਿਹੜਾ ਵੀ ਮੇਰਾ ਬੰਦਾ ਫਾਈਲ ਲੈ ਕੇ ਗਏ, ਇਹਨਾਂ ਨੇ ਉਹਦੇ ਮਗਰ ਲਾ ਕੇ ਉਹਨੂੰ ਭਜਾਇਆ ਕਿਰਪਾਨਾਂ ਲੈ ਕੇ।
ਫਿਰੋਜ਼ਪੁਰ ਦੇ ਕਸਬਾ ਦੇ ਵਿੱਚ ਅੱਜ ਪੰਚਾਇਤੀ ਚੋਣਾਂ ਦੇ ਚੱਲਦਿਆਂ ਜੀਰਾ ਦੇ ਵਿੱਚ ਹਾਲਾਤ ਅੱਜ ਬੜੇ ਤਣਾਅਪੂਰਨ ਹੋਏ ਔਰ ਕਾਂਗਰਸੀ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆਹਮਣੇ ਸਾਹਮਣੇ ਹੋਏ ਔਰ ਉਸ ਤੋਂ ਬਾਅਦ ਪੁਲਿਸ ਨੇ ਹਵਾਈ ਫਾਇਰਿੰਗ ਕੀਤੀ ਔਰ ਇਸ ਦੇ ਵਿੱਚ ਕਾਂਗਰਸ ਦੇ ਜਿਹੜੇ ਲੀਡਰ ਨੇ ਕੁਲਬੀਰ ਸਿੰਘ ਜੀਰਾ, ਉਹ ਖੁਦ ਜਿਹੜਾ ਉਹ ਵੀ ਜ਼ਖਮੀ ਹੋ ਗਏ ਨੇ ਔਰ ਉਹਨਾਂ ਦਾ ਇਲਾਜ ਫਿਰੋਜ਼ਪੁਰ ਦੇ ਕਸਬਾ ਜੀਰਾ ਦਾ ਜਿਹੜਾ ਸਿਵਲ ਹਸਪਤਾਲ ਹੈ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਦੇਖ ਸਕਦੇ ਹੋ ਤਸਵੀਰਾਂ ਕਿ ਕੁਲਬੀਰ ਸਿੰਘ ਜੀਰਾ ਜਿਹੜੇ ਨੇ ਕਾਂਗਰਸੀ ਨੇਤਾ ਨੇ ਔਰ ਇਹ ਵੀ ਜ਼ਖਮੀ ਹੋਏ ਹੈ, ਖੂਨ ਨਾਲ ਲਥਪਥ ਨੇ ਔਰ ਇਹਨਾਂ ਨਾਲ ਗੱਲ ਕਰਦੇ ਆ। ਸਰ, ਕੀ ਉੱਥੇ ਮਾਹੌਲ ਸੀਗਾ, ਕਿਵੇਂ ਤੁਹਾਡੇ ਕੀ ਚੀਜ਼ ਵੱਜੀ, ਕਿਵੇਂ ਤੁਸੀਂ ਇੰਜਰਡ ਹੋਏ?
ਗੱਲ ਇਹ ਹੈ ਕਿ ਅਸੀਂ ਅੱਜ ਨੋਮੀਨੇਸ਼ਨ ਦਾਖਲ ਕਰਨੇ ਸੀ ਬਲਾਕ ਜੀਰਾ ਦੇ ਔਰ ਚਾਰ ਤਰੀਕ ਨੂੰ ਅਸੀਂ ਮਖੂ ਦੇ ਕਰਨੇ ਸੀਗੇ ਤੇ ਸਾਡੇ ਕੋਲ ਗਿਆਰਾਂ ਵਜੇ ਜਿਹੜੀ ਹੈ ਐਸਐਚਓ ਸਿਟੀ ਫੋਰਸ ਲੈ ਕੇ ਆਉਂਦਾ ਔਰ ਉਹਨੇ ਮੇਰੀ ਡੀਐਸਪੀ ਜੀਰਾ ਨਾਲ ਗੱਲ ਕਰਾਉਂਦਾ, ਕਹਿੰਦਾ ਕਿ ਤੁਸੀਂ ਉੱਥੇ ਨਾ ਆਓ ਤੇ ਅਸੀਂ ਜਿਹੜੇ ਪੇਪਰ ਦਾਖਲ ਕਰਾਵਾਂਗੇ ਤੁਹਾਡੇ, ਤੇ ਅਸੀਂ ਆਪਦੀਆਂ ਬੱਸਾਂ ਲੈ ਕੇ ਆਵਾਂਗੇ, ਉਹਨਾਂ 'ਚ ਬਿਠਾ ਕੇ ਤੁਹਾਡੇ ਉਮੀਦਵਾਰ ਲੈ ਜਾਵਾਂਗੇ ਔਰ ਪੇਪਰ ਦਾਖਲ ਕਰਾ ਕੇ ਘਰੇ ਛੱਡ ਜਾਵਾਂਗੇ। ਤਾਂ ਸਾਨੂੰ ਇੱਕ ਬੇਵਕੂਫ ਬਣਾਇਆ ਜਾ ਰਿਹਾ ਸੀ। ਮੈਂ ਧਿਆਨ 'ਚ ਲਿਆਂਦਾ ਕਿ ਡੀਜੀਪੀ ਦੇ ਵੀ, ਏਡੀਜੀਪੀ ਆਪਣਾ ਲਾਅ ਐਂਡ ਆਰਡਰ ਦੇ ਵੀ, ਐਸਐਸਪੀ ਦੇ ਧਿਆਨ 'ਚ ਵੀ ਲਿਆਂਦਾ ਕਿ ਇਹ ਜਿਹੜਾ ਕਿ ਡੀਐਸਪੀ ਕਹਿ ਰਿਹਾ ਕਿ ਪੀਸਫੁਲ ਚੱਲ ਰਿਹਾ, ਪੀਸਫੁਲ ਕੁਛ ਨਹੀਂ ਹੈ, ਕਿਉਂਕਿ ਮੇਰੇ ਪਹਿਲਾਂ ਵਰਕਰ ਦੀ ਗੱਡੀ ਭੰਨੀ ਗਈ। ਫਿਰ ਇਹ ਹੈ ਕਿ ਬਾਜ਼ਾਰ ਦੇ ਵਿੱਚ ਜਿਹੜਾ ਵੀ ਮੇਰਾ ਬੰਦਾ ਫਾਈਲ ਲੈ ਕੇ ਗਏ, ਇਹਨਾਂ ਨੇ ਉਹਦੇ ਮਗਰ ਲਾ ਕੇ ਉਹਨੂੰ ਭਜਾਇਆ ਕਿਰਪਾਨਾਂ ਲੈ ਕੇ। ਉਸ ਤੋਂ ਬਾਅਦ ਜਦੋਂ ਡੇਢ ਵੱਜ ਗਿਆ ਤਾਂ ਅਸੀਂ ਇਹਨਾਂ ਨੂੰ ਫਿਰ ਕਿਹਾ ਕਿ ਕੋਈ ਬੱਸ ਨਹੀਂ ਆ ਰਹੀ, ਕੋਈ ਕੁਛ ਨਹੀਂ ਆ ਰਿਹਾ ਤੇ ਆਪਾਂ ਨੋਮੀਨੇਸ਼ਨ ਦਾ ਟਾਈਮ ਜਿਹੜਾ ਲੰਘਦਾ ਜਾ ਰਿਹਾ।
ਅਸੀਂ ਸਾਨੂੰ ਪੁਲਿਸ ਕਹਿੰਦੀ ਕਿ ਚਲੋ ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਸਾਨੂੰ ਐਸਐਚਓ ਸਿਟੀ ਨਾਲ ਲੈ ਕੇ ਆਇਆ ਔਰ ਨਾਲ ਲਿਆ ਕੇ ਉਦੋਂ ਬਾਅਦ ਦੇ ਵਿੱਚ ਸ਼ੇਰਾਂ ਵਾਲੇ ਚੌਂਕ ਦੇ ਵਿੱਚ ਡੀਐਸਪੀ ਜੀਰਾ ਤੇ ਐਸਪੀ ਫਾਜ਼ਿਲਕਾ ਜਿਹੜੇ ਸੀਗੇ, ਉਹ ਆਏ। ਉਹ ਅੱਗੋਂ ਕਹਿੰਦੇ ਕਿ ਤੁਸੀਂ ਇਕੱਲੇ ਕੈਂਡੀਡੇਟ ਸਾਡੇ ਨਾਲ ਭੇਜ ਦਿਓ। ਮੈਂ ਕਿਹਾ ਠੀਕ ਹੈ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿਣਾ, ਤੁਸੀਂ ਕੈਂਡੀਡੇਟ ਸਾਰੇ ਨਾਲ ਚਲੇ ਜਾਓ। ਜਦੋਂ ਮੈਂ ਕੈਂਡੀਡੇਟ ਇੱਕ ਸਾਈਡ ਤੇ ਕਰਤੇ ਕਿ ਲੈ ਜਾਓ, ਤਾਂ ਉਹ ਗੱਡੀਆਂ 'ਚ ਬਹਿ ਗਏ। ਮੈਂ ਗੱਡੀ ਦੇ ਅੱਗੇ ਹੋ ਕੇ ਗੱਡੀ ਰੋਕੀ। ਮੈਂ ਕਿਹਾ, ਐਸਪੀ ਸਾਹਿਬ, ਇਹ ਡੀਐਸਪੀ ਸਾਡੇ ਬੰਦੇ ਮਰਾਉਣਾ ਚਾਹੁੰਦਾ ਹੈ ਤੇ ਇਸ ਕਰਕੇ ਜਾਂ ਤਾਂ ਤੁਸੀਂ ਨਾਲ ਲੈ ਕੇ ਜਾਓ ਤੇ ਨਹੀਂ ਤਾਂ ਅਸੀਂ ਜਾਂਦੇ ਆ ਤੇ ਤੁਸੀਂ ਇਹਨਾਂ ਨੂੰ ਅੰਦਰ ਲੈ ਜਾਓ ਸਕੂਲ ਦੇ, ਅਸੀਂ ਸਾਰੇ ਬਾਹਰ ਵੇਟ ਕਰ ਲਾਂਗੇ। ਤੇ ਸਾਨੂੰ ਡੀਐਸਪੀ ਕਹਿੰਦਾ ਜੀ ਤੁਸੀਂ ਦੋ ਮਿੰਟ ਰੁਕੋ, ਮੈਂ ਆਉਂਦਾ। ਤੇ ਅਸੀਂ ਉਧਰੋਂ ਸਾਨੂੰ ਐਸਪੀ ਸਾਹਿਬ ਉੱਥੇ ਰੋਕ ਕੇ ਗਏ ਤੇ ਫਿਰ ਸਾਨੂੰ ਸਿਟੀ ਐਸਐਚਓ ਕਹਿੰਦੇ ਕਿ ਚਲੋ ਆਪਾਂ ਚੱਲੀਏ ਤੇ ਇਕੱਲੇ ਦੂਜੇ ਹੀ ਅੰਦਰ ਜਾਣਗੇ ਜਿਨ੍ਹਾਂ ਨੇ ਕਾਗਜ਼ ਦਾਖਲ ਕਰਨੇ ਆ। ਤਾਂ ਅੱਗੋਂ ਹੀ ਡੀਐਸਪੀ ਜਿਹੜੀ ਰੋੜਿਆਂ ਦੀ ਭਰੀ ਟਰਾਲੀ ਸੀ, ਉਹ ਹੀ ਅੱਗੋਂ ਲੈ ਕੇ ਆ ਰਿਹਾ ਸੀ ਤੇ ਜਿਹੜੀ ਭੀੜ ਸੀ ਉਹ ਅੱਗੋਂ ਆਉਂਦੀ ਪਈ ਸੀ ਔਰ ਉਹਨਾਂ ਨੇ ਸਾਡੇ ਤੇ ਪਥਰਾਅ ਵੀ ਕੀਤਾ, ਗੋਲੀ ਵੀ ਚਲਾਈ ਔਰ ਭੀੜ ਦੇ ਵਿੱਚ ਜਿਹੜਾ ਸੀ ਕਿ ਮੇਰੇ ਤੇ ਜਿਹੜਾ ਕਿ ਉਹ ਗੁਰਪ੍ਰੀਤ ਸਿੰਘ ਨੇ ਜਿਹੜਾ ਕਿ ਉਹ ਵਾਰ ਵੀ ਕੀਤਾ।
ਉਹ ਕਿਹੜੀ ਚੀਜ਼ ਨਾਲ ਕੀਤਾ ਗਿਆ? ਕਿ ਤੁਹਾਡੀ ਗੋਲੀ ਲੱਗੀ ਹੈ ਜਾਂ ਕੁਝ ਹੋਰ?
ਉਹ ਕਿਰਪਾਨ ਸੀਗੀ ਤੇ ਉਹ ਉਹਦੇ ਨਾਲ ਮੇਰੇ ਤੇ ਜਿਹੜਾ ਕਿ ਵਾਰ ਕੀਤਾ।
ਅ, ਜੀਰਾ ਸਾਹਿਬ, ਇੱਕ ਬੜਾ ਅਹਿਮ ਸਵਾਲ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਸਾਹਮਣੇ ਭੀੜ ਆ ਰਹੀ ਸੀ, ਕੀ ਭੀੜ ਆਮ ਲੋਕ ਸੀ ਜਾਂ ਕੋਈ ਰਾਜਨੀਤਿਕ ਲੋਕ ਸੀ, ਕੌਣ ਸੀ ਉਹ?
ਗੈਂਗਸਟਰ ਜਿਨ੍ਹਾਂ ਤੇ ਪਰਚੇ ਨੇ, ਜਿਨ੍ਹਾਂ ਨੂੰ ਪੁਲਿਸ ਚਾਵਾਂ ਪਿਆਉਂਦੀ ਏ, ਉਹ ਲੋਕ ਸੀਗੇ, ਆਮ ਆਦਮੀ ਪਾਰਟੀ ਦੇ ਸੀਗੇ। ਔਰ ਸਵੇਰੇ ਐਮਐਲਏ ਦੇ ਮੁੰਡੇ ਨੇ ਪੋਸਟ ਪਾਈ ਕਿ ਅੱਜ ਤਕੜੇ ਹੋ, ਅੱਜ ਨਿਬੜਨਾ ਇਹਨਾਂ ਦੇ ਨਾਲ। ਮੈਂ ਸਾਢੇ ਛੇ ਵਜੇ ਡੀਜੀਪੀ ਦੇ ਧਿਆਨ ਦੇ ਵਿੱਚ ਲਿਆਂਦਾ, ਉਸ ਤੋਂ ਬਾਅਦ ਲਾਅ ਐਂਡ ਆਰਡਰ ਦੇ ਧਿਆਨ ਦੇ ਵਿੱਚ ਡੀਜੀਪੀ ਦੇ ਲਿਆਂਦਾ ਔਰ ਕੱਲ ਵੀ ਅਸੀਂ ਐਸਐਸਪੀ ਮੈਡਮ ਨੂੰ ਮਿਲ ਕੇ ਆਏ, ਧਰਨਾ ਵੀ ਫਿਰੋਜ਼ਪੁਰ ਵਿਖੇ ਦਿੱਤਾ ਕਿ ਬਹੁਤ ਬੁਰੇ ਹਾਲਾਤ ਹੈ, ਨਾ ਚੁੱਲ੍ਹਾ ਟੈਕਸ ਦਿੱਤਾ ਜਾ ਰਿਹਾ ਕਿਸੇ ਨੂੰ, ਨਾ ਐਨਓਸੀ ਦਿੱਤੀ ਜਾ ਰਹੀ ਹੈ ਤੇ ਪੁਲਿਸ ਨੇ ਜਿਹੜਾ ਗੁੱਸਾ ਕੇ ਜਿਹੜਾ ਕਿ ਮੇਰੇ ਬੰਦਿਆਂ ਨੂੰ ਜਿਹੜਾ ਕਿ ਮਰਵਾਇਆ।
ਜੀਰਾ ਸਾਹਿਬ, ਤੁਸੀਂ ਅਹ, ਵੱਡੇ ਲੀਡਰ ਹੋ, ਸਿੱਧਾ ਸਿੱਧਾ ਤੁਸੀਂ ਪੁਲਿਸ ਤੇ ਐਲੀਗੇਸ਼ਨ ਕਰ ਰਹੇ ਹੋ, ਭੀੜ ਤੇ ਕਰ ਰਹੇ ਹੋ, ਆਮ ਆਦਮੀ ਪਾਰਟੀ ਤੇ ਇਲਜ਼ਾਮ ਲਗਾ ਰਹੇ ਹੋ। ਕੀ ਤੁਹਾਡਾ ਮੰਨਣਾ ਕਿ ਪੁਲਿਸ ਇਹ ਚੁਣਾਵ ਜਿਹੜੇ ਹੈ ਉਹ ਪੀਸਫੁਲੀ ਜਾਂ ਅਹ, ਆਰਾਮ ਨਾਲ ਨਹੀਂ ਕਰਾ ਪਾਏਗੀ?
ਮੈਂ ਤਾਂ ਇਲੈਕਸ਼ਨ ਕਮਿਸ਼ਨ ਨੂੰ ਕਹਿੰਦਾ, ਮੈਨੂੰ ਪੁਲਿਸ ਤੇ ਇਤਬਾਰ ਨਹੀਂ। ਜੇ ਤੁਸੀਂ ਪੀਸਫੁੱਲੀ ਕਰਾਉਣਾ ਚਾਹੁੰਦੇ ਹੋ ਤੇ ਇਹੋ ਜਿਹੇ ਅਫਸਰਾਂ ਨੂੰ ਇੱਥੋਂ ਤੁਰੰਤ ਸਸਪੈਂਡ ਕੀਤਾ ਜਾਵੇ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਕਿ ਜਿਨ੍ਹਾਂ ਦੇ ਇੱਥੇ ਹੁੰਦਿਆਂ ਇਹ ਕੁਛ ਉਹਨਾਂ ਨੇ ਕਰਵਾਇਆ। ਔਰ ਉਸ ਤੋਂ ਬਾਅਦ ਦੇ ਵਿੱਚ ਸਾਡੇ ਜਿਹੜੇ ਸਰਪੰਚਾਂ ਦੇ ਜਿਹੜੇ ਕਾਗਜ਼ ਆ, ਉਹ ਦਾਖਲ ਕਰਾਏ ਜਾਣ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ, ਕਿਉਂਕਿ ਅੱਗੇ ਵੀ ਐਮਪੀ 'ਚ ਇਹਨਾਂ ਨੂੰ ਪਿੰਡਾਂ 'ਚੋਂ ਵੀਹ ਵੀਹ ਵੋਟਾਂ ਪਈਆਂ ਨੇ ਤੇ ਆਪਦੀ ਹਾਰ ਨੂੰ ਇੱਕ ਇਹਨਾਂ ਨੇ ਹਲਕਾ ਜਿਹੜਾ ਉਹ ਸਾਰਾ ਵਿਕਾਊ ਕਰਤਾ ਔਰ ਵੀਹ ਵੀਹ ਲੱਖ ਰੁਪਈਆ ਜਿਹੜਾ ਕਿ ਸਰਪੰਚਾਂ ਤੋਂ ਲੈ ਕੇ ਸਰਪੰਚ ਬਣਾਇਆ।
ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਆ ਨਰੇਸ਼ ਕਟਾਰੀਆ ਕਹਿ ਰਹੇ ਆ ਕਿ ਮੇਰੀ ਗਵਾਹੀ ਸ਼ਰੀਫ ਦੀ ਰਾਜਾ ਵੜਿੰਗ ਵੀ ਭਰਦੇ ਆ ਕਿ ਮੈਂ ਸ਼ਰੀਫ ਇੱਕ ਇਮਾਨਦਾਰ ਤੇ ਸ਼ਰੀਫ ਵਿਧਾਇਕ ਹਾਂ ਔਰ ਮੈਂ ਕਿਸੇ ਤੇ ਹਮਲਾ ਨਹੀਂ ਕੀਤਾ। ਇਹ ਖੁਦ ਕਾਂਗਰਸੀਆਂ ਨੇ ਆਪਦੇ ਆਪੇ ਆਪਸ ਚ
ਗੱਲ ਇਹ ਆ ਕਿ ਜਿਹੜੇ ਸ਼ਰੀਫੀ ਵਾਲੇ ਝੰਡੇ ਜੀਰੇ ਵਾਲੇ ਚੰਗੀ ਤਰ੍ਹਾਂ ਜਾਣਦੇ ਨੇ, ਜਿਹੜੀ ਉਹਦੇ ਬੇਟੇ ਨੇ ਪੋਸਟ ਪਾਈ ਉਹ ਦੇਖ ਸਕਦੇ ਹੋ, ਤੇ ਇਹੋ ਜਿਹੇ ਸ਼ਰੀਫ ਐਮਐਲਏ ਤੇ ਜਿਹੜੇ ਪਰਚੇ ਦੇ ਮੋਗੇ ਦੇ ਵਿੱਚ ਉਹ ਵੇਖ ਲਿਆ ਜੇ ਕਾਹਦੇ ਚੋਂ ਬਰੀ ਹੋਇਆ ਹੈ।
ਜੀਰਾ ਸਾਹਿਬ, ਇੱਕ ਹੋਰ ਇੱਕ ਸਵਾਲ ਹੈ ਕਿ ਕੀ ਇਲੈਕਸ਼ਨ ਕਮਿਸ਼ਨ ਤੋਂ ਤੁਸੀਂ ਮੰਗ ਕਰ ਰਹੇ ਹੋ ਔਰ ਕਿਤੇ ਨਾ ਕਿਤੇ ਤੁਸੀਂ ਪਾਰਟੀ ਹਾਈ ਕਮਾਂਡ ਜਾਂ ਰਾਜਾ ਵੜਿੰਗ ਜਿਹੜੇ ਨੇ ਉਹਨਾਂ ਨਾਲ ਪਾਰਟੀ ਲੈਵਲ ਤੇ ਵੀ ਕੋਈ ਗੱਲਬਾਤ ਕੀਤੀ ਹੈ ਜਾਂ ਕੋਈ ਅਗਲੀ ਰਣਨੀਤੀ ਕੋਈ ਤੁਹਾਡੀ?
ਰਾਜਾ ਵੜਿੰਗ ਜੀ ਦੀ ਵੀ ਗੱਲ ਹੋਈ ਹੈ, ਮੈਨੂੰ ਚੰਨੀ ਸਾਹਿਬ ਦੀ ਕਾਲ ਵੀ ਆਈ ਹੈ ਔਰ ਮੈਨੂੰ ਰੰਧਾਵਾ ਸਾਹਿਬ ਦੀ ਕਾਲ ਆਈ, ਬਾਜਵਾ ਸਾਹਿਬ ਦੀ ਕਾਲ ਆਈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਕਾਗਜ਼ ਵੀ ਦਾਖਲ ਕਰਾਵਾਂਗੇ। ਹੋ ਸਕਦਾ ਰਾਜਾ ਜੀ ਕਹਿੰਦੇ ਕਿ ਮੈਂ ਚਾਰ ਤਰੀਕ ਨੂੰ ਆਪ ਪਹੁੰਚਾਂ, ਚੰਨੀ ਸਾਹਿਬ ਵੀ ਕਹਿੰਦੇ ਕਿ ਅੱਜ ਮੈਂ ਫਰੀਦਾਬਾਦ ਆ ਤੇ ਮੈਂ ਤੁਹਾਡੇ ਕੋਲ ਪਹੁੰਚਾਂਗਾ। ਮੈਂ ਕਿਹਾ ਚਾਰ ਨੂੰ ਮੈਂ ਨੋਮੀਨੇਸ਼ਨ ਕਰਨੀ ਹੈ ਤੇ ਵੱਡੀ ਲੀਡਰਸ਼ਿਪ ਸਾਰੀ ਆਵੇਗੀ ਔਰ ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਹੈ ਕਿ ਇਹ ਜਿਹੜੇ ਜਿਹੜੇ ਗੈਂਗਸਟਰ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਗੁੰਡੇ ਆ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹਨਾਂ ਅਫਸਰਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਨਵਾਂ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨਵੇਂ ਲਾ ਕੇ ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਕਿ ਇਲੈਕਸ਼ਨ ਹੋਣਾ ਚਾਹੀਦਾ।
ਬਿਲਕੁਲ, ਇਹ ਸਰ ਜਿਹੜੇ ਜ਼ਖਮੀ ਹੋਏ ਆ ਕੁਲਬੀਰ ਸਿੰਘ ਜੀਰਾ, ਉਹਨਾਂ ਵੱਲੋਂ ਇੱਕ ਵੱਡੇ ਜਿਹੜੇ ਆ ਆਰੋਪ ਲਗਾਏ ਜਾ ਰਹੇ ਆ ਔਰ ਇਹ ਛੋਟੇ ਮੋਟੇ ਨਹੀਂ, ਔਰ ਜਿਹੜੇ ਪੁਲਿਸ ਦੇ ਵੱਡੇ ਅਫਸਰ ਨੇ, ਆਲਾ ਅਧਿਕਾਰੀ, ਉਹਨਾਂ ਤੇ ਆਰੋਪ ਲਗਾਇਆ ਜਾ ਰਿਹਾ ਕਿ ਉਹਨਾਂ ਦੀ ਸਾਂਠਗਾਂਠ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਉਹਨਾਂ ਦੀ ਜਿਹੜੀ ਰਹਿਨੁਮਾਈ ਦੇ ਵਿੱਚ ਹੀ ਉਹਨਾਂ ਦੇ ਉੱਪਰ ਹਮਲਾ ਕੀਤਾ ਔਰ ਇਲੈਕਸ਼ਨ ਕਮਿਸ਼ਨ ਪੰਜਾਬ ਕੋਲੋਂ ਮੰਗ ਕਰ ਰਿਹਾ ਹੈ ਕਿ ਉਹ ਇਹ ਚੁਣਾਵਾਂ ਨੂੰ ਜਿਹੜਾ ਪੀਸਫੁਲੀ ਤੇ ਸਹੀ ਤਰੀਕੇ ਨਾਲ ਕਰਾਉਣ, ਜਿਹੜੇ ਉਹਨਾਂ ਨੇ ਚਾਰ ਤਰੀਕ ਨੂੰ ਇੱਕ ਵਾਰ ਫਿਰ ਨੋਮੀਨੇਸ਼ਨ ਫਾਈਲ ਕਰਨੇ ਹੈ ਔਰ ਉਹਨਾਂ ਦੇ ਸਰਪੰਚਾਂ ਨੂੰ ਜਿਹੜਾ ਨਿਰਪੱਖ ਜਿਹੜੀ ਹੈ ਉਹਨਾਂ ਦੇ ਫਾਈਲ ਜਿਹੜਾ ਕਰਵਾਏ ਜਾਣ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਮਨਦੀਪ ਕੁਮਾਰ, ਨਿਊਜ਼ ਅਠਾਰਾਂ ਪੰਜਾਬ।